ਪੰਜਾਬੀਓ, ਆਹ ਦੇਖ ਲਓ, ਆਹ 7 ਮਹੀਨਿਆਂ ਦੀ ਬੱਚੀ ਨੂੰ ਯਾਰ ਬਾਲਟੀ 'ਚ ਪਾ ਕੇ ਲੈ ਗਏ ਪ੍ਰਵਾਸੀ, 7 ਮਹੀਨਿਆਂ ਦੀ ਬੱਚੀ ਨੂੰ। ਹੁਣ ਵੀ ਨਾ ਵੀਡੀਓ ਸ਼ੇਅਰ ਕਰਿਓ ਤੇ ਹੁਣ ਵੀ ਨਾ ਮੰਗਿਓ ਇਨਸਾਫ। ਫੇਰ ਕਹਿ ਦਿੰਦੇ ਹੋ ਯਾਰ ਬੋਲਦਾ ਨਹੀਂ ਕੋਈ। ਬੋਲਣ ਵਾਲਾ ਕੀ ਕਰੇ ਜਦੋਂ ਤੁਹਾਡੇ ਵਰਗੇ ਸਾਥ ਨਹੀਂ ਦਿੰਦੇ। ਆ 7 ਮਹੀਨਿਆਂ ਦੀ ਬੱਚੀ ਯਾਰ, ਮਾਂ ਦਾ ਰੋ ਰੋ ਬੁਰਾ ਹਾਲ ਹੈ। ਉਹ ਮਾਂ ਜਿਹੜੀ ਨੇ ਜਨਮ ਦਿੱਤਾ ਹੈ, ਉਹਦਾ ਰੋ ਰੋ ਬੁਰਾ ਹਾਲ ਹੈ। ਅੱਜ ਤਾਂ ਇਹਨਾਂ ਨੇ, ਇਹ ਵੀਡੀਓ ਲੁਧਿਆਣੇ ਦੀ ਹੈ, ਵੀਡੀਓ ਲੁਧਿਆਣੇ ਦੀਆਂ ਤਿੰਨ ਆਈਆਂ ਮੇਰੇ ਕੋਲੇ, ਦੋ ਵੀਡੀਓ ਹੋਰ ਪਾਉਂਗਾ, ਉਹ ਵੀ ਜਾ ਕੇ ਦੇਖਿਓ ਤੇ ਉਹ ਵੀ ਨਾ ਸ਼ੇਅਰ ਕਰਿਓ। ਇੱਕ 11 ਸਾਲ ਦੀ ਬੱਚੀ ਨਾਲ ਬਲਾਤਕਾਰ ਕਰਦਾ ਸੀ, ਉਹ ਫੜਿਆ ਗਿਆ, ਉਹਦਾ ਵੀ ਹਜੇ ਤੱਕ ਪੁਲਿਸ ਨੇ ਉਹਨੂੰ ਫੜਿਆ ਨਹੀਂ, ਪੁਲਿਸ ਨੇ ਫੜਿਆ ਨਹੀਂ ਉਹਨੂੰ, 11 ਸਾਲ ਦੀ ਬੱਚੀ ਨਾਲ ਜਿਹੜਾ ਰੇਪ ਕਰਦਾ ਸੀ। ਤੇ ਆਹ ਦੇਖ ਲਓ ਯਾਰ, ਇਹਨੂੰ ਵੀ ਨਾ ਕਰਿਓ ਸ਼ੇਅਰ, ਹਜੇ ਵੀ ਨਾ ਕਰਿਓ ਇੱਕ। ਮੈਂ ਕਹਿੰਦਾ ਜਦੋਂ ਤੁਹਾਡੀਆਂ ਨੌਜਵਾਨ ਭੈਣਾਂ ਨੂੰ, ਕੁੜੀਆਂ ਨੂੰ ਜੇ ਹੱਥ ਪਾਉਣ ਲੱਗ ਗਏ, ਉਦੋਂ ਵੀਡੀਓ ਸ਼ੇਅਰ ਕਰੋਗੇ?
ਮੇਰਾ ਬੱਚਾ ਦੇ ਦਿਓ ਜਿਹਦੇ ਕੋਲੇ ਹੈਗਾ, ਪਲੀਜ਼, ਜੋ ਲੈਣਾ ਲੈ ਲਓ ਮੇਰੇ ਤੋਂ, ਮੇਰਾ ਬੱਚਾ ਦੇ ਦਿਓ ਮੈਨੂੰ ਬਸ।
ਕੁੜੀ ਸਾਡੇ ਕੋਲੇ ਨਹੀਂ ਸੀ, ਲੱਭਣ ਲੱਗ ਗਏ ਸਾਰੇ ਪਾਸੇ। ਮੈਂ ਛੋਟੇ ਬੇਟੇ ਦਾ ਬੂਹਾ ਖੜਕਾਇਆ ਆ ਕੇ, ਫਿਰ ਉਹ ਵੀ ਲੱਭਣ ਲੱਗ ਗਏ। ਫਿਰ ਅਸੀਂ ਗਲੀ 'ਚ ਨਿਕਲ ਗਏ ਸਾਰੇ ਜਣੇ। ਫਿਰ ਗਲੀ 'ਚ ਸਾਰੇ ਬਾਹਰ ਆ ਗਏ ਸਾਡੇ ਨਾਲ, ਉਹ ਵੀ ਸਾਡੇ ਨਾਲ ਲੱਭਣ ਲੱਗ ਗਏ, ਗੁਆਂਢੀ ਵੀ ਸਾਡੇ।
ਇੱਕ 7 ਮਹੀਨੇ ਦੀ ਪੋਤੀ ਜੋ ਕਿ ਰਾਤ ਨੂੰ 12, 12:30 ਤੋਂ 12 ਤੋਂ ਬਾਅਦ 3, 3:30, 4 ਵਜੇ ਦੇ ਕਰੀਬ ਕਰੀਬ ਇਹਨਾਂ 3-4 ਘੰਟਿਆਂ ਦੇ ਵਿੱਚ ਗਾਇਬ ਹੋ ਗਈ ਆ ਘਰ ਦੇ ਵਿੱਚੋਂ। ਸਾਨੂੰ ਕੁਝ ਨਹੀਂ ਪਤਾ ਚੱਲ ਰਿਹਾ ਸਾਡੀ ਬੱਚੀ ਕਿੱਥੇ ਗਈ ਆ, ਜੋ ਕਿ 11 ਘੰਟੇ ਹੋਣ ਤੱਕ ਵੀ ਸਾਨੂੰ ਕੁਝ ਨਹੀਂ ਪਤਾ ਚੱਲਿਆ ਪੁਲਿਸ ਮੁਲਾਜ਼ਮ ਵੀ। ਲੇਕਿਨ ਉਹ ਸਾਨੂੰ ਇਹੀ ਸ਼ੱਕ ਆ, ਹੋ ਸਕਦਾ ਬੱਚੇ ਨੂੰ ਬਾਲਟੀ ਦੇ ਵਿੱਚ ਪਾ ਕੇ ਲੈ ਗਏ, ਕਿਸ ਤਰ੍ਹਾਂ ਲੈ ਗਏ, ਲੇਕਿਨ ਉਹ ਕਿਸ ਤਰ੍ਹਾਂ ਚੜ੍ਹੇ ਆ।
3:45 ਵਜੇ ਦੇ ਨੇੜੇ ਤੇੜੇ ਕੁੜੀ ਸੀਗੀ, ਮਤਲਬ ਉਹ ਬੈੱਡ ਤੋਂ ਨਾ ਥੱਲੇ ਡਿੱਗੀ ਤੇ ਥੱਲੇ ਗੱਦਾ ਲਗਾ
ਆ ਜਿਹੜੇ ਦੱਲਿਆਂ ਨੇ ਇਹਨਾਂ ਨੂੰ ਜਗ੍ਹਾ ਦਿੱਤੀ ਹੈ ਆਪਦੇ ਘਰਾਂ ਦੇ ਵਿੱਚ ਰਹਿਣ ਵਾਸਤੇ, ਜਦੋਂ ਉਹਨਾਂ ਦੀਆਂ ਕੁੜੀਆਂ ਭਜਾ ਕੇ ਲੈ ਗਏ, ਉਦੋਂ ਇਹ ਆਪਦੇ ਘਰੋਂ ਕੱਢਣਗੇ ਇਹਨਾਂ ਨੂੰ। ਆ 2-2000 ਰੁਪਏ ਕਿਰਾਏ ਪਿੱਛੇ ਇਹਨਾਂ ਨੂੰ ਘਰੇ ਵਾੜ ਰੱਖਿਆ। ਆ ਦੇਖ ਲਓ ਹੁਣ, ਹੁਣ ਦੇਖ ਲਓ, ਨਹੀਂ ਯਕੀਨ ਆਉਂਦਾ ਤਾਂ 11 ਮਹੀਨਿਆਂ ਦੀ ਬੱਚੀ ਨੂੰ ਜਾਂ 7 ਮਹੀਨਿਆਂ ਦੀ ਬੱਚੀ ਨੂੰ ਯਾਰ, ਕੀ 7 ਮਹੀਨਿਆਂ ਬੱਚੀ ਨੂੰ ਅਜੇ ਸੁਰਤ ਵੀ ਨਹੀਂ ਆਈ ਵੀ ਮੇਰਾ ਮਾਂ ਪਿਓ ਕੌਣ ਹੈ, ਮੇਰਾ ਚਾਚਾ ਤਾਇਆ ਕੌਣ ਹੈ ਯਾਰ। ਵੀਡੀਓ ਵੱਧ ਤੋਂ ਵੱਧ ਕਿਰਪਾ ਕਰਕੇ ਸ਼ੇਅਰ ਕਰ ਦਿਓ ਤੇ ਕਮੈਂਟਾਂ 'ਚ ਲਿਖ ਕੇ ਜਾਇਓ, ਪੰਜਾਬੀਓ ਬਾਹਰ ਕੱਢੋ, ਪੰਜਾਬੀਓ ਬਾਹਰ ਕੱਢੋ, ਪੰਜਾਬੀਓ ਬਾਹਰ ਕੱਢੋ। ਬਸ ਇੱਕੋ ਹੀ ਗੱਲ ਲਿਖ ਦਿਓ ਸਾਰੇ ਜਣੇ। ਭਰਾਵੋ, ਹੱਥ ਬੰਨ੍ਹ ਕੇ ਬੇਨਤੀ ਕਰਦਾ ਤੁਹਾਡੇ ਅੱਗੇ, ਵੀਡੀਓ ਸ਼ੇਅਰ ਕਰ ਦਿਓ ਤਾਂ ਜੋ ਜਿਹੜਾ ਬੰਦਾ ਵੀ ਆਪਣੇ ਖਿਲਾਫ ਆਊਗਾ, ਉਹਨੂੰ ਆਹ ਵੀਡੀਓ ਦਿਖਾ ਸਕੀਏ ਵੀ ਆਹ ਲੈ ਭਾਈ, ਤੇਰੇ ਸਾਹਮਣੇ ਪ੍ਰੂਫ ਪਏ ਆ। ਪ੍ਰਵਾਸੀਆਂ ਨੇ ਕਿੰਨੇ ਕਿੰਨੇ ਬੱਚਿਆਂ ਨਾਲ ਬਦਸਲੂਕੀਆਂ ਕੀਤੀਆਂ, ਕਿੰਨੇ ਬੱਚਿਆਂ ਨੂੰ ਮੰਨ ਕੇ ਚੱਲੋ ਇਹ ਲੈ ਗਏ ਚੱਕ ਕੇ ਮਾਰਤੇ, ਕਿੰਨਿਆਂ ਦੇ ਬਲਾਤਕਾਰ ਕਰਤੇ ਯਾਰ।
ਹਜੇ ਵੀ ਨਾ ਆਪਾਂ ਏਕਾ ਕੀਤਾ ਤਾਂ ਬਾਈ ਆਪਣਾ ਰੱਬ ਹੀ ਰਾਖਾ ਫਿਰ ਤਾਂ। ਭਰਾਵੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਕਮੈਂਟਾਂ 'ਚ ਜਿਹੜਾ ਤੁਹਾਨੂੰ ਅੱਖਰ ਚੰਗਾ ਲੱਗਦਾ ਉਹ ਕਰ ਦਿਓ ਭਰਾਵੋ। ਮੈਂ ਤਾਂ ਹੱਥ ਹੀ ਬੰਨ੍ਹਦਾ ਤੁਹਾਡੇ ਅੱਗੇ। ਤੇ ਇੱਕ 11 ਸਾਲਾਂ ਦੀ ਕੁੜੀ ਨਾਲ ਰੇਪ ਕਰਦਾ ਸੀ ਪ੍ਰਵਾਸੀ, ਉਹ ਵੀ ਮੈਂ ਵੀਡੀਓ ਪਾਉਂਗਾ, ਉਹ ਵੀ ਜ਼ਰੂਰ ਜਾ ਕੇ ਦੇਖਿਓ। ਉਹ ਤਾਂ ਸ਼ੇਅਰ ਕਰ ਦਿਓ। ਮੈਨੂੰ ਫੋਲੋ ਕਰੋ ਨਾ ਕਰੋ ਯਾਰ, ਮੈਨੂੰ ਕੋਈ ਫਰਕ ਨਹੀਂ ਪੈਂਦਾ ਵੀ, ਪਰ ਆਹ ਵੀਡੀਓ ਸ਼ੇਅਰ ਕਰ ਦਿਆ ਕਰੋ। ਇੱਥੇ ਆਪਣੀ ਇੱਜ਼ਤ ਦਾ ਸਵਾਲ ਹੈ, ਆਪਣੇ ਪੰਜਾਬੀਆਂ ਦੀ ਇੱਜ਼ਤ ਦਾ ਸਵਾਲ ਹੈ। ਮੈਂ ਪਿੱਟਦਾ ਪਿੱਟ ਪਿੱਟ ਮਰ ਗਿਆ ਮੈਂ, ਪਰ ਤੁਸੀਂ ਨਹੀਂ ਸਾਥ ਦਿੰਦੇ ਯਾਰ। ਜਿਹੜਾ ਬੰਦਾ ਪੰਜਾਬ ਲਈ ਅੱਗੇ ਵੱਧਦਾ, ਪੰਜਾਬ ਲਈ ਖੜਦਾ, ਉਹਦੇ ਤੁਸੀਂ ਗਿੱਟੇ ਖਿੱਚਦੇ ਹੋ ਬਸ, ਹੋਰ ਤੁਹਾਡੇ ਕੋਲੇ ਕੋਈ ਕੰਮ ਨਹੀਂ। ਉਹਦੇ ਤੁਸੀਂ ਗਿੱਟੇ ਖਿੱਚਦੇ ਹੋ, ਤੁਹਾਡੇ ਕੋਲੇ ਹੋਰ ਕੋਈ ਕੰਮ ਨਹੀਂ। ਭਰਾਵੋ, ਹੱਥ ਹੀ ਬੰਨ੍ਹੇ ਤੁਹਾਡੇ ਮੂਹਰੇ। ਜੇ ਵੀਡੀਓ ਸ਼ੇਅਰ ਕਰ ਦਿਓਗੇ ਤਾਂ ਕਰ ਦਿਓ, ਨਹੀਂ ਤਾਂ ਰੱਬ ਰਾਖਾ ਤੁਹਾਡਾ ਭਰਾਵੋ। ਇਹ ਵੀਡੀਓ ਪੁਰਾਣੀ ਹੈ, ਪੁਰਾਣੀ ਹੈ, ਪਰ ਹੈ ਤਾਂ ਬਾਬਿਓ ਇੱਕ ਧੀ ਨੂੰ ਚੱਕ ਕੇ ਲੈ ਕੇ ਗਏ ਐ। ਮੈਂ ਐ ਨਹੀਂ ਆਂਹਦਾ ਵੀ ਨਵੀਂ ਹੈ, ਮੈਨੂੰ ਕਿਸੇ ਨੇ ਭੇਜੀ ਹੈ। ਇਹ ਵੀਡੀਓ ਹੈ ਪੁਰਾਣੀ, ਪਰ ਹੈ ਤਾਂ ਯਾਰ ਕਿਸੇ ਦੀ ਧੀ ਨੂੰ ਲੈ ਕੇ ਗਏ ਆ ਨਾ ਚੱਕ ਕੇ। ਬੇਸ਼ੱਕ ਦੀ ਅੱਜ ਲੈ ਕੇ ਗਏ ਹੋਣ, ਬੇਸ਼ੱਕ ਦੀ ਕੱਲ੍ਹ ਨੂੰ ਲੈ ਕੇ ਗਏ ਹੋਣ, ਬੇਸ਼ੱਕ ਦੀ ਮਹੀਨਾ ਪਹਿਲਾਂ ਲੈ ਕੇ ਗਏ ਹੋਣ। ਹੁਣ ਯਾਰ ਤੁਹਾਡੇ ਸਾਰੇ ਆ ਭਾਈ।